ਭਗਵੰਤ ਸੇਆ ਰਾਜਨੀਤੀ ਚ ਆਕੇ ਨਰਕਾਂ ਦਾ ਰਾਹ ਨਾ ਚੁਣ। ਨਾ ਕਰ ਲੋਕਾਂ ਦੇ ਨਾਲ ਅਤਿਆਚਾਰ। ਇਹ ਬਿਆਨ ਜਗਤਾਰ ਸਿੰਘ ਹਵਾਰਾ ਦੇ ਪਿਤਾ ਦੇ ਵੱਲੋਂ ਦਿੱਤੇ ਗਏ ਨੇ ਤੇ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਜਗਤਾਰ ਸਿੰਘ ਹਵਾਰਾ ਨੇ ਆਮ ਆਦਮੀ ਪਾਰਟੀ ਤੇ ਤਿੱਖੇ ਨਿਸ਼ਾਨੇ ਸਾਧਦੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕੱਲੇ-ਕੱਲੇ ਨੌਜਵਾਨ ਜੋ ਵੀ ਪੰਜਾਬ ਦੀ ਆਵਾਜ਼ ਚੱਕਦੇ ਨੇ ਉਹਨਾਂ ਦੇ ਉੱਤੇ ਪਰਚਾ ਦਰਜ ਕਰ ਦਿੱਤਾ ਜਾਂਦਾ ਹੈ ਤੇ ਇਸੇ ਤਰ੍ਹਾਂ ਪਾਨਾ ਸਿੱਧੂ ਦੇ ਨਾਲ ਹੋਇਆ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਪਲਟਵਾਰ ਕੀਤਾ ਹੈ ਹੋਰ ਮੁੱਦੇ ਨੂੰ ਲੈ ਕੇ ਸੁਣਦੇ ਆ ਜਗਤਾਰ ਸਿੰਘ ਹਵਾਰਾ ਦੇ ਪਿਤਾ ਦਾ ਕੀ ਕਹਿਣਾ ਸਿੱਧੂ ਦੇ ਹੱਕ ਜਹਾਦਾ ਨਾਰਾ ਮਾਰਨ ਵਾਸਤੇ ਪਹੁੰਚੇ ਗੁਰੂ ਰੂਪ ਖਾਲਸਾ ਜੀ ਸਭ ਤੋਂ ਪਹਿਲਾਂ ਦਾਸ ਵੱਲੋਂ ਜਹਦਾਰ ਜਕਤਾਰ ਸਿੰਘ ਹਵਾਰਾ ਵੱਲੋਂ ਬੁਲਾਈ ਫਦੇ ਪ੍ਰਵਾਲ ਕਰਨਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਨਾ ਸਿੱਧੂ ਤੇ ਜਿਸ ਤਰ੍ਹਾਂ ਦੇ ਪਰਚੇ ਸਰਕਾਰ ਨੇ ਪਾ ਕੇ ਉਹਦੇ ਕਰਦਾਰ ਨੂੰ ਕਜ਼ਰਾਨ ਨਸ਼ੀ ਕਰਨ ਦਿਆ ਯਤਨ ਕੀਤਾ ਉਹ ਸੱਚ ਸਰਕਾਰ ਦੀ ਸੋਚ ਦਾ ਜਨਾਜ਼ਾ ਨਿਕਲਿਆ ਉਹ ਭਾਨਾ ਸਿੱਧੂ ਜਿਹੜਾ ਕਰੋੜਾ ਰੁਪਏ ਉਨਾ ਪੀੜਿਤ ਪਰਿਵਾਰਾਂ ਦੇ ਬਾਕਸ ਕਰਾ ਰਿਹਾ ਸੀ ਉਹਨੂੰ 10000 ਦਾ ਇਨਜਾਮ ਲਾ ਕੇ ਉਸਤੇ ਪਰਚਾ ਦਰਜ ਕੀਤਾ ਗਿਆ ਕਿੰਨੀ ਸ਼ਰਮ ਦੀ ਗੱਲ ਹੈ ਸਰਕਾਰ ਵਾਸਤੇ ਇਹ ਸਰਕਾਰ ਦਾ ਜਿਹੜਾ ਸਟੇਟਸ ਹੈ ਜਿਸ ਤਰ੍ਹਾਂ ਦੇ ਪਰਚੇ ਪਾ ਕੇ ਸਰਕਾਰ ਨੇ ਉਸ ਨੂੰ ਇੱਕ ਇਸ ਤਰ੍ਹਾਂ ਦਾ ਕੋਸ਼ਿਸ਼ ਕੀਤੀ ਹੈ ਉਹ ਸਰਕਾਰ ਦੀ ਸੋਚ ਜਨਾਜਾ ਨਿਕੜਿਆ ਸੋ ਭਾਵੇਂ ਜਿੰਨੀ ਵੀ ਸਰਕਾਰਾਂ ਹੁੰਦੀਆਂ ਭਾਵੇਂ 1947 ਤੋਂ ਬਣੀਆਂ ਸੈਂਟਰ ਦੀ ਸਰਕਾਰਾਂ ਜਾਂ ਸਟੇਟ ਦੀ ਸਰਕਾਰਾਂ ਜਿਹੜਾ ਵੀ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਪੰਜਾਬ ਦੇ ਮੁੱਤਿਆਂ ਦੀ ਗੱਲ ਕਰਦਾ ਉਸ ਤੇ ਕੇਸ ਗੋਲੀਆਂ ਉਹਨੂੰ ਮਿਲਣੀਆਂ ਭਾਵੇਂ ਭਾਈ ਦੀਪ ਸਿੱਧੂ ਉਹਨੇ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਉਹਨੂੰ ਮਰਵਾਇਆ ਗਿਆ ਅਮਰਤਪਾਲ ਸਿੰਘ ਨੇ ਗੱਲ ਕੀਤੀ ਉਹਨੂੰ ਜੇਲ੍ਹ ਚ ਛੁੱਟਿਆ ਗਿਆ ਪਰਮਿੰਦਰ ਝੋਟੇ ਵਰਗੇ ਜਿਨ੍ਹਾਂ ਨੇ ਪੰਜਾਬ ਨੂੰ ਬਚਾਉਣ ਵਾਸਤੇ ਮੁਹਿੰਮ ਚਲਾਈ ਉਹਨਾਂ ਦੇ ਕੇਸ ਬਣਾਏਗੇ ਲੱਖਾਂ ਸਦਾਨਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਉਸਤੇ ਸਰਕਾਰ ਦੀ ਨਿਗਾਹ ਸੋਹ ਜੈਦਰ ਜਿਕਤਾਰ ਸਿੰਘ ਹਵਾਰਾ ਤੇ ਜਿਨ੍ਹਾਂ ਨੇ ਉਸ ਟਾਈਮ ਸਰਕਾਰੀ ਜ਼ੁਲਮ ਨੂੰ ਰੋਕਣ ਵਾਸਤੇ ਉਹ ਕਾਰਜ ਕੀਤਾ ਉਸਤੇ 37 ਪਰਚੇ ਸਰਕਾਰਾਂ ਵੱਲੋਂ ਅੱਜ ਵੀ ਦੋ ਕੇਸ ਉਹਨਾਂ ਦੇ ਪੈਂਡਿੰਗ ਪਈ ਐ ਸੋ ਇਹ ਸਰਕਾਰ ਦੀਆਂ ਨੀਤੀਆਂ ਭਗਵੰਤ ਮਾਨ ਨੂੰ ਸੋਚ ਲੈਣਾ ਚਾਹੀਦਾ ਕਿ ਇੱਕ ਸਿਆਲਿਆਂ ਦੀ ਕਹਾਵਤ ਹੈ ਕਿ ਤਤ ਕਰਕੇ ਰਾਜ ਮਿਲਦਾ ਰਾਜ ਤੋਂ ਫਿਰ ਨਰਕ ਮਿਲਦਾ ਅੱਜ ਭਗਵੰਤ ਮਾਨ ਨਰਕ ਦੇ ਰਾਹ ਤੋਂ ਪਿਆ ਉਹਨੂੰ ਸੋਚ ਲੈਣਾ ਚਾਹੀਦਾ ਸੋ ਇੱਕ ਨਾ ਇਹ ਸਰਕਾਰ ਦੀ ਜਿਹੜੀ ਕਟਲੀ ਤਾਜੀ ਕੱਟਣਾ ਉਹ ਤੁਹਾਡੇ ਧਿਆਨ ਚ ਜ਼ਰੂਰ ਲਿਆਉਣੀ ਚਾਹੁੰਦਾ ਪਟਿਆਲੇ ਦਾ ਜੋ ਕੇਸ ਪਾਇਆ ਸਦਰ ਪਟਿਆਲਾ ਥਾਣੇ ਦਾ ਪਾਲੇ ਸਿੱਧੂ ਨੂੰ ਉੱਥੇ ਰੱਖਿਆ ਮੈਂ ਪਰਸੋਂ ਸ਼ਾਮ ਨੂੰ 7 ਵਜੇ ਇੰਸਪੈਕਟਰ ਨੂੰ ਫੋਨ ਕਰਿਆ ਉਹਨੂੰ ਦੱਸਿਆ ਕਿ ਮੈਂ ਜਹਦਾਰ ਚਕਤਾਰ ਸਿੰਘ ਹਵਾਰਾ ਦਾ ਬਾਪੂ ਜੀ ਬੋਲਦਾ ਮੈਨੂੰ ਕਹਿੰਦਾ ਬਾਪੂ ਜੀ ਦੱਸੋ ਮੈਂ ਕਿਹਾ ਮੈਂ ਚਾਹਣਾ ਸਾਡਾ ਇਤਿਹਾਸ ਕਬਾ ਹੈ ਕਿਉਂਕਿ ਭਾਈ ਕਲਿਆ ਜੀ ਦੇ ਵਾਰਸਾ ਸੀ ਜਿਨ੍ਹਾਂ ਨੇ ਉਹਨਾਂ ਦੁਸ਼ਮਣਾਂ ਨੂੰ ਵੀ ਮੱਲਾ ਪਿੱਟੀ ਕੀਤੀ ਪਾਣੀ ਚਕਾਇਆ ਮੇਰੀ ਇੱਛਾ ਇਹ ਪਾਲਾ ਸਾਡਾ ਪੁੱਤਰ ਮੈਂ ਉਹਨੂੰ ਪ੍ਰਸ਼ਦਾ ਝਕਾਉਣਾ ਝਕਾਉਣਾ ਸਵੇਰੇ ਮੈਨੂੰ ਕਹਿੰਦਾ ਬਜ਼ੁਰਗਾ ਤੁਸੀਂ ਮੈਨੂੰ ਟਾਈਮ ਦਿਓ ਮੈਂ ਸਵੇਰੇ ਤੁਹਾਨੂੰ ਦੱਸਾਂਗਾ ਪਰ ਸਵੇਰੇ 7:30 ਵਜੇ ਜਦੋਂ ਮੈਂ ਦੁਬਾਰਾ ਇੰਸਪੈਕਟਰ ਨੂੰ ਫੋਨ ਲਾਇਆ ਉਹਨੇ ਉਹਦਾ ਜਵਾਬ ਸੀ ਕਿ ਤੁਹਾਡਾ ਜਿਹੜਾ ਕੰਮ ਹੈ ਉਹ ਮੇਰੇ ਧਿਆਨ ਚ ਮੈਂ ਪਹਿਲ ਦੇ ਆਧਾਰ ਤੇ ਕਰਾਂਗਾ ਪਰੰਤੂ ਉਹਦੀ ਵੀ ਮਜਬੂਰੀ ਸੀ ਮੈਂ ਕੱਲ 2 ਵਜੇ ਤੱਕ ਵੇਖ ਕਰਦਾ ਰਿਹਾ ਕਿ ਮੈਨੂੰ ਸਲੇਹਾ ਆਵੇ ਫੋਲ ਆਵੇ ਮੈਂ ਭਾਨੇ ਨੂੰ ਜਾ ਕੇ ਪ੍ਰਸਾਦ ਹੱਜ ਕਰਾਂ ਕਹੀ ਜੀ ਛੋਟ ਹੈ ਸਰਕਾਰਾਂ ਦੀ 100 ਘਟੀਆਂ ਸੋਚ ਹੈ ਉਹਦੇ ਖਿਲਾਫ ਜਿਹੜਾ ਵੀ ਕੋਈ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਭਾਵੇਂ ਕਿਸੇ ਪਾਰਟੀ ਨਾਲ ਸੰਬੰਧਿਤ ਭਾਵੇਂ ਸੰਪਾਲ ਖਹਿਰਾ ਜੀ ਬੈਠੇ ਐ ਹੋਰ ਸਾਨੂੰ ਉਹਨਾਂ ਦਾ ਡਟ ਕੇ ਸਾਥ ਦੇਣਾ ਚਾਹੀਦਾ ਇਹਨਾਂ ਨੂੰ ਵੀ ਆਪਣੇ ਆਪਸੀ ਮਤਭੇਦ ਤਲਾ ਕੇ ਇੱਕ ਜੁਟ ਹੋ ਕੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨੀ ਚਾਹੀਦੀ ਹੈ ਜਹੇਦਾਰ ਜਿੱਤਾਰ ਸਿੰਘ ਹਵਾਰਾ ਦਾ ਹਮੇਸ਼ਾ ਕੌਮ ਨੂੰ ਛਲਿਆ ਪੰਜਾਬ ਨੂੰ ਛਲਿਆ ਕਿ ਤੁਸੀਂ ਇਕੱਠੇ ਹੋ ਜਦੋਂ ਤੱਕ ਤੁਸੀਂ ਇਕੱਠੇ ਨਹੀਂ ਹੁੰਦੇ ਤੁਹਾਨੂੰ ਹੱਕ ਨਹੀਂ ਮਿਲਦੇ ਅੱਜ ਤੁਸੀਂ ਪਾਲੇ ਸਿੱਧੂ ਦੇ ਹੱਕ ਵਿੱਚ ਉਹਨੂੰ ਇੱਕ ਰੁਤਵਾ ਦੇਣ ਵਾਸਤੇ ਪਹੁੰਚੇ ਅੱਜ ਤੁਸੀਂ ਸਾਰੇ ਸਰਕਾਰ ਦੀ ਨਿਗਾਹ 'ਚ ਪਾਲੇ ਸਿੱਧੂ ਹੈ ਸੋ ਅੰਤ ਵਿੱਚ ਆញਿਆ ਸੰਗਤਾਂ ਦਾ ਧੰਨਵਾਦ ਤੇ ਜਹਦਰ ਜਿਕਤਾਰ ਸਿੰਘ ਆਬਾਰਾ ਵੱਲੋਂ ਬੁਲਾਈ ਫਤੇ